ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ ਤੇ ਚੱਲੇ ਆ ਖਾੜੇ ਨੂੰ, ਤੇ ਜਾਂਦੇ ਹੋਏ ਲੰਘ ਕੇ ਜਾਣਾ ਆਪਣੇ ਸਟੋਰ ਵਿੱਚ ਤੇ ਥੋੜ੍ਹੀ ਜਿਹੀ ਝਲਕ ਦਿਖਾਉਂਦੇ ਸਟੋਰ ਦੀ ਵੀ, ਤੇ ਉਦੋਂ ਬਾਅਦ ਪਹੁੰਚਦੇ ਆ ਫਿਰ ਮੇਸੀ ਕੋਲੇ ਖਾੜੇ। ਤੇ ਪਾਲੀ ਵਾਹੁਣ ਲੱਗ ਗਿਆ ਸੀ ਰਾਤ, ਮੈਂ ਥੋੜ੍ਹੇ ਜਿਹੇ ਵਾਹਿਆ ਸੀ ਛੋਟੇ ਟਰੈਕਟਰ ਨਾਲ ਤੇ ਘੇਰਾ ਜਿਹਾ ਸਿੱਧਾ ਕਰਤਾ ਸੀ ਕਹਿਣਾ, ਤੇ ਬਾਕੀ ਅੱਜ ਫਿਰ ਤਿਆਰ ਕਰ ਦਿੰਦੇ ਆ। ਬਾਰਾਂ ਕੁ ਵਜੇ ਮਸ਼ੀਨ ਮਿਲਣੀ ਸੀ ਮੈਨੂੰ ਲੱਗਦਾ, ਦੇਖਦੇ ਆ ਬਾਕੀ ਮਿਲਦੀ ਹੈ ਕਿ ਨਹੀਂ। ਜਗਦੇਵ ਬੀਜਦਾ ਸੀ ਆਲੂ, ਉਹਦਾ ਵੀ ਐਂਡ ਹੀ ਆ ਤੇ ਆਪਣਾ ਵੀ ਕੰਮ ਐਂਡ ਹੀ ਆ। ਕਿੱਲਾ ਕੁ ਰਹਿ ਜਾਣਾ ਬੀਆਂ ਬੂਆਂ ਜਿਹੜਾ, ਉਹ ਬਾਅਦ ਚ ਦੇਖਦੇ ਆ। ਤੇ ਕੱਲ੍ਹ ਪਰਸੋਂ ਦਾ ਉਹ ਵੀ ਬੀਜਿਆ ਜੋ ਜਾਣੀ ਅਸਲੀ ਕੰਮ ਜਿਹੜਾ ਉਹ ਅੱਜ ਜਾਂ ਕੱਲ੍ਹ ਨੂੰ ਦੁਪਹਿਰ ਤਾਈਂ ਖਤਮ ਹੋ ਜਾਣਾ ਆਪਣਾ। ਆ ਗਏ ਸੀ ਸਟੋਰ 'ਚ, ਉੱਪਰ ਵਾਲਾ ਫਲੋਰ ਆ, ਤੇ ਆਪਾਂ ਲੈ ਕੇ ਜਾਣਾ ਸੀ ਆਲੂ ਖਾਣ ਨੂੰ ਲਾਲ ਡਾਇਮੰਡ ਦਾ ਆਪਣੇ ਕੋਲ ਹੈਗਾ, ਚਿੱਟਾ ਤਾਂ ਮੈਂ ਕਿਹਾ ਕੋਈ ਵਿਕਣ ਵਾਲਾ ਹੁੰਦਾ ਹੈਗਾ। ਹਾਂ ਲਾਲ ਹੀ ਹੈ, ਐਲ ਆਰ ਹੀ ਹੈ, ਆਓ ਚੱਕ ਲੈਣਾ ਫਿਰ। ਤੇ ਬਾਕੀ ਫਿਰ ਚੱਲਦੇ ਆ ਮੇਸੀ ਕੋਲੇ ਖਾੜੇ ਨੂੰ। ਹੈਂ ਇਹ ਕੋਲੇ ਲਿਆ ਕੇ ਸਿੱਟਿਆ ਹੋਇਆ ਜਾਂਦਾ, ਪਤਾ ਨਹੀਂ ਕਿਆ ਕਿਉਂ ਆਹ ਵੀ ਕੋਲ ਪਾਟੇ ਕਰਕੇ ਨਾ ਸਿੱਟਦਾ ਹੋਵੇ ਜਾਂ ਕੀ।
ਕਿਹੜਾ? ਉਹਨੇ ਉੱਪਰ ਉੱਪਰ ਗਿਆ ਉਹ।
ਪੈਲੀ ਬਣ ਗਈ ਆ ਤੇ ਉਹ ਦੋ ਕਿੱਲੇ ਹੋ ਗਿਆ ਤਿਆਰ। ਤੇ ਪਾਲੀ ਨੇ ਵਾਹ ਕੇ ਹਾਲਾ ਨਾਲ ਇੱਥੇ ਕੁ ਤਾਈਂ ਮੈਂ ਵਾਹ ਗਿਆ ਸੀ ਆ ਖੰਭੇ ਤੋਂ ਇੱਧਰ ਇੱਧਰ, ਤੇ ਗਿੱਲੀ ਜੀ ਸੀ ਕੱਲ, ਤੇ ਇਹਦੀ ਤਸੱਲੀ ਕਰਾਈ ਆ ਰਾਤ ਹਾਲਾ ਨਾਲ ਵਾਹ ਕੇ ਕੇਰਾਂ ਜਾਣੀ ਫਸਣ ਹਟਾਤਾ। ਪਹਿਲਾਂ ਪਰਾਲੀ ਨਾ ਵਿੱਚ ਝਾਕਦੀ ਜੀ ਸੀ ਇਹਦੇ ਸੈੱਟ ਆਉਣ ਦਾ ਨਾ, ਇਹਨੂੰ ਮੈਂ ਕਹਿੰਦਾ ਰੋਕ ਕੇ ਮਾਰ ਲੈਂਦੇ ਆ, ਲੱਗ ਲੈਣ ਦੇ ਦੋ ਕਿੱਲੇ ਬੀਜ ਕੇ, ਉਹਦੇ ਦੋ ਘੰਟੇ ਹਵਾ ਲੱਗ ਜੂ, ਖੜਾ ਰਹਿਣ ਦੇ ਨੂੰ ਆਈ।
ਇੱਧਰ ਮੋੜਿਆ।
ਆਹੋ ਸੈੱਟ ਆਊ ਤਾਂ ਉਹ ਬਸ ਦੋ ਰਹਿ ਗਈਆਂ ਦਸ ਵੀਹ ਕੁ ਹੈਗੀਆਂ, ਉਹ ਭਰ ਕੇ ਗੱਟੂ ਗੱਠਾਂ 'ਚ ਚੱਕ ਦਿੰਦਾ ਮੂਹਰਲੇ, ਫਿਰ ਬਹਿ ਜੂ ਉਹ, ਉਹਨੂੰ ਵੀ ਧੁੱਪ ਲੱਗ ਜੂ, ਫਿਰ ਉਹਨੂੰ ਵਾਹ ਬੂ ਕੇ ਕੰਮ ਨਿਬੜ ਜੂ ਅੱਜ ਬਸ। ਸੈੱਟ ਆ। ਦਿਨ ਵੀ ਖਰਾਬ ਹੋ ਗਿਆ ਅੱਜ,
ਹੂੰ ਹੂੰ ਹਵਾ ਚੱਲ ਗਈ ਪੁਰਾਣੀ।
ਪੈਲੀ ਤਾਂ ਸੈੱਟ ਬਣ ਗਈ। ਤਵੀਆਂ ਦਾ ਮੈਂ ਨਾ ਲੋਟ ਨਹੀਂ ਆਉਣੀ ਸੀ, ਜਿਹੜੀ ਬਾਅਦ ਹੀ ਵਧੀਆ ਰਹਿ ਗਏ। ਹਲਾਂ ਨਾਲ ਗੱਲ ਨਹੀਂ ਬਣਨੀ ਸੀ, ਹਲਾਂ ਨੇ ਤਾਂ ਹਿਲਾਉਣੀ ਹੋਈ ਸੀ, ਫਸੇ ਨਹੀਂ ਭੋਰਾ ਵੀ ਰਾਤ ਦੇ ਲੈ ਚ, ਨਹੀਂ ਤੇਰੇ ਦੋਹਰ ਨੂੰ ਵੀ ਵਿੱਚ ਇਕੱਠੇ ਹੋ ਜਾਂਦੇ ਸੀਗੇ।
ਹਾਂ ਦੀਨ ਨਹੀਂ ਸੀ।
ਆਲੂਆਂ ਦੇ ਭਰਾਈ ਦਾ ਕੰਮ ਰਹਿ ਗਿਆ ਸੀ ਤੇ ਅੱਜ ਮੇਸੀ ਨੇ ਖਿੱਚ ਕੇ ਕੰਮ ਕਰ ਲਿਆ ਇਹਦਾ, ਤੇ ਮਸ਼ੀਨ ਆ ਗਈ ਸੀਗੀ ਤੇ ਕੰਮ ਆਪਣਾ ਚੱਲਦਾ ਤਿਆਰੀ ਵਿਆਰੀ ਦਾ ਹਜੇ। ਤੇ ਮੂਹਰਲੇ ਕਿੱਲੇ 'ਚ ਪਰਾਲੀ ਜੀ ਜਿਹੜੀ ਆਪਾਂ ਰੱਖਣੀ ਸੀ ਆਲੂਆਂ ਨੂੰ, ਉਹ ਚੱਕਣ ਵਾਲੀ ਆ ਥੋੜ੍ਹੀ ਜਿਹੀ ਗੱਠਾਂ, ਤੇ ਉਹ ਚੱਕਦੇ ਆ। ਤੇ ਪਾਲੀ ਲੱਗਿਆ ਮਸ਼ੀਨ ਪਾ ਕੇ ਰੈਡੀ ਕਰਨ, ਹਜੇ ਘੰਟੇ ਨੂੰ ਚੱਲੂਗੀ ਮਸ਼ੀਨ, ਡੇਢ ਘੰਟੇ ਨੂੰ। ਦੋ ਕਿੱਲੇ ਦੇ ਮੂਹਰੇ ਰੇਹ ਖਿਲਾਰਨ ਵਾਲਾ ਵਾ, ਤੇ ਕੱਲ੍ਹ ਨੂੰ ਆਲੂਆਂ ਦਾ ਕੰਮ ਬੀਜਣ ਵਾਲਾ ਹੋ ਜੂ ਮੇਨ ਖਤਮ। ਮੂਹਰਲਾ ਕਿੱਲਾ ਜਿਹੜਾ ਵਾ ਇਹ 'ਚ ਵਧਿਆ ਘਟਾ ਬੀਜਾਂਗੇ ਆਪਾਂ।
ਉਹਨੂੰ
इसमें पानी लाया है।
हाँ भले भले लगा लो, हम तो मुंह पर पड़े।
ਵੀ ਦੇਖਣ ਨੂੰ ਇਹਨਾਂ ਯੂਰੀਆ ਹੁੰਦਾ ਇਹ।
जरा झोला रखा पाँच।
ਚੱਲ ਕੋਈ ਨਾ, ਇਹ ਤਾਂ ਦੇਖ ਲੈ ਕਿੰਨਾ ਵਧੀਆ ਕੰਪਨੀ ਦਾ ਬਣਾਇਆ, ਪੂਰਾ ਗੋਲ ਆ ਦੇਖ ਲਾ।
है सरदारी काम बहुत कर।
ਹਾਂ,
झोला पाँच
एदकी होर दे गया है, वो दे ना पाया है।
ਵਿਟਾਮਿਨ ਹੀ ਹੈ ਇਹ ਸਾਰੇ।
वो दे दो किलो से आप पाया नहीं है।
ਤਿੰਨ ਸਾਲ ਹੋ ਗਏ ਆਪਾਂ ਨੂੰ ਚਾਰ ਪਾਉਂਦਿਆਂ ਨੂੰ, ਝੋਨੇ ਦੇ ਵੀ ਪਾਉਂਦੇ ਪਏ ਨੇ। ਤਵੀਆਂ ਨਾਲ ਲੱਗ ਗਿਆ ਸੀ ਪਾਲੀ ਵਾਹੁਣ ਤੇ ਉਹਨੂੰ ਇਹਨੂੰ ਦੋਰ ਲਾ ਦੇ ਉਹਨਾਂ ਟਾਈਮ, ਉਹਨੂੰ ਰੂਟਾਵੇਟਰ ਨਾਲ ਵਾਹੁਣਾ ਮੂਰੇ ਮੂਰੇ ਲੰਮੇ ਲੋਟ ਉਹਨੂੰ ਵੱਡੀ ਟਾਕੀ ਨੂੰ। ਉਹ ਹੈਗੇ ਆ ਵਿੱਚ ਅਗਲੇ ਪੜ ਜੇ ਉਹਦੇ ਆਹ ਹੋਊਗਾ ਚਲੇ ਜਾ, ਉਹ ਬਣਨੀ ਨਹੀਂ ਗੱਲ। ਮੂਰੇ ਬਾਹ ਕੇ ਜੇ ਸੁਹਾਗੇ ਦੀ ਲੋੜ ਪਈ ਬਾਹਰ ਲਾਂਗੇ, ਨਹੀਂ ਤਾਂ ਫਿਰ ਉਹ ਲੰਮੇ ਲੋਟ ਮੂਰੇ ਮੂਰੇ ਬਾਹ ਦੇ ਉਵੇਂ ਹੀ।
ਠੀਕ ਹੈ।
ਉਹ ਤਾਂ ਪਹੀ ਤਾਂ ਥੋੜਾ ਜਿਹਾ ਉਰੇ ਰੱਖੀ, ਉਹ ਮਿੱਟੀ ਮੁੜ ਕੇ ਖੜਦਮੀ ਹੀ ਹੋ ਜਾਂਦੀ ਆ, ਬੰਨਾ ਵੱਢਣ ਦੀ ਲੋੜ ਨਹੀਂ। ਹਲ ਲੱਗ ਜਾਣਗੇ, ਤਵੀਆਂ ਨੇ ਵੱਢਣਾ ਜਿਹੜਾ ਵੱਢਣਾ, ਮਤਲਬ ਹਟਵੇਂ ਹੀ ਰੱਖਣਾ, ਇਧਰੋਂ ਵੀ ਉਧਰੋਂ ਵੀ ਸਾਰੇ ਪਾਸੇ। ਆਹੋ, ਬਾਹਲਾ ਵੱਢਣ ਦੀ ਲੋੜ ਨਹੀਂ, ਉਹ ਪਹੀ ਮੁੜ ਕੇ ਆਪਣੀ ਘਟਣੀ ਆ।
ਰੋਟਾਵੇਟਰ ਵੱਡਾ ਪਾਇਆ ਛੋਟਾ ਪਾਇਆ ਇਹਦੇ ਨਾਲ?
ਵੱਡਾ ਵੱਡਾ ਦੂਜੇ 'ਚ ਬਸ ਇੱਕ ਵਾਰੀ ਬਾਈ ਆਪਾਂ ਉਹ ਇੱਕ ਵਾਰੀ ਰਹਿੰਦੀ ਆ ਉਹ ਵਾਹੁਣ ਵਾਲੀ ਰੂਟਾਵੇਟਰ ਨਾਲ ਮੂਰੇ ਮੂਰੇ ਬਹਿ ਜੂ।
ਵੱਡੇ ਦਾ ਭੂਰ ਦੀ
ਮਸ਼ੀਨ ਕਰਤੀ ਸਾਫ਼ ਕਰ ਤੇ ਉਹ ਵੀ ਪੁਰਾਣਾ ਥੋੜਾ ਜਿਹਾ ਤੇ ਇਹ ਘੇਰੇ 'ਚ ਵੱਡੇ 'ਚ ਨਵਾਂ ਵਾ। ਤੇ ਮੂਹਰੇ ਬਾਹਤੀ ਪੈਲੀ ਥੋੜੀ ਜਿਹੀ ਕੱਚੀ ਸੀ ਜਿਵੇਂ ਆ ਨਾ ਵਿੱਚ ਦੀਦੀਆਂ ਜੜਾਂ ਜੀਆਂ, ਤੇ ਇਹਦੇ ਨਾਲ ਹੁਣ ਰੂਟਾਵੇਟਰ ਨਾਲ ਲੰਘਾ ਦਿੰਦੇ ਆ। ਧੁੱਪ ਜੀ ਲਵਾਤੀ ਕੇਰਾਂ। ਤੇ ਬਾਕੀ ਭੁਰ ਗਈ ਆ ਪੈਲੀ ਪੂਰੀ। ਤੇ ਹੁਣ ਸੁਹਾਗਾ ਰਹਿਣ ਦਾਂਗੇ ਮਾਰ ਨੂੰ, ਚੱਲ ਜੂਗਾ ਕੰਮ ਇਦਾਂ ਹੀ। ਬਾਕੀ ਲਾਉਂਦੇ ਆ ਬੰਨੇ ਨਾਲ ਗੇੜਾ। ਰੇਰੂ ਪੈ ਗਿਆ ਇਹ 'ਚ ਤੇ ਵੱਡੇ ਘੇਰੇ 'ਚ ਕੰਮ ਚਲਾਤਾ। ਵੱਜਣ ਵਾਲੇ ਚਾਰ। ਤੇ ਬਾਕੀ ਦੇਖਦੇ ਆ ਕਿੰਨਾ ਕਿੰਨੇ ਵੜਦਾ ਇਹ ਘੇਰੇ 'ਚ। ਪੰਜ ਕਿੱਲਿਆਂ ਦੀ ਇੱਕ ਟਾਕੀ ਹੈ ਆਪਣੀ ਇਹ, ਦੋ ਬੀਜ ਤੇ। ਤੇ ਦੇਖ ਸਕਦੇ ਆ ਬਣਦੀ ਕਿਵੇਂ ਆ।
ਤੇ ਬਾਕੀ ਮੀਂਹ ਪਤਾ ਨਹੀਂ ਕਿੱਧਰੋਂ ਆ ਗਿਆ, ਘੁੰਮ ਘੁਮਾ ਕੇ ਪੂਰਾ ਟਾਈਮ ਤੇ ਆ ਗਿਆ ਦੱਸੇ ਮੁਤਾਬਕ। ਤੇ ਇੱਕਦਮ ਹੀ ਬੱਦਲ ਲਸ਼ਕਣ ਲੱਗ ਗਿਆ। ਆਪਣੇ ਏਰੀਏ 'ਚ ਤਾਂ ਤਕਰੀਬਨ ਮੈਨੂੰ ਲੱਗਦਾ ਛਰੱਟਾ ਜਿਹਾ ਇੱਕੋ ਜਿਹਾ ਹੀ ਸੀਗਾ ਸਾਰੇ, ਕੇਰਾਂ ਪਨਾਲੇ ਜਿਹੇ ਚਲਾਤੇ ਸਾਰੇ। ਤੇ ਬਾਅਦ ਪੱਤ ਛੱਤ ਦੇ ਆ ਕਾਫੀ ਖਿਲਾਰਤਾ ਰਾਹਾਂ 'ਤੇ ਸੜਕਾਂ 'ਤੇ ਵੀ। ਤੇ ਬਾਕੀ ਦੇਖ ਸਕਦੇ ਹਾਂ ਤੇ ਕਿਵੇਂ ਇੱਧਰ ਘਾਹ ਭਰਿਆ ਪਿਆ ਆਪਣਾ। ਕੱਲ੍ਹ ਹੀ ਪਾਣੀ ਲਾਇਆ ਸੀ, ਜੇ ਨਾ ਵੀ ਲਾਉਂਦੇ ਚੱਲ ਜਾਣਾ ਸੀ ਕੰਮ। ਤੇ ਉੱਧਰੋਂ ਮੀਂਹ ਵੀ ਆ ਗਿਆ ਤੇ ਗੇਂਦੇ ਲੱਗ ਗਏ ਫੁੱਲ ਕੱਢਣ ਉੱਧਰ। ਤੇ ਬਾਕੀ ਆਲੂ ਦੀ ਬਿਜਾਈ ਚੱਲਦੀ ਸੀ ਤੇ ਉੱਧਰੋਂ ਹਨੇਰਾ ਵੀ ਹੋ ਗਿਆ, ਕੰਮ ਬੰਦ ਕਰਨ ਲੱਗੇ ਸੀਗੇ, ਜਾਨੂੰ ਆ ਗਿਆ ਮੀਂਹ। ਤੇ ਵਿਹੜੇ 'ਚ ਆਲੂ ਉਲੂ ਤੇ ਉੱਧਰੋਂ ਮੰਡੀ 'ਚ ਝੋਨਾ ਪਿਆ ਹਜੇ ਇੱਕੀ ਭਰਨਾ ਸੀਗਾ, ਰਾਤ ਉਹਦੀ ਵਾਰੀ ਸੀ ਵਿਚਾਰੇ ਦੀ। ਤੇ ਰਾਤ ਫਿਰ ਮੇਸੀ ਲੈ ਕੇ ਗਿਆ ਪੱਲੜ ਪੁੱਲੜ, ਢਕਿਆ ਉਹਨੂੰ ਫਟਾਫਟ। ਤੇ ਊਂ ਤਾਂ ਸੁੱਕਾ ਵਾ ਕਹਿੰਦਾ ਠੀਕ ਆ, ਤੇ ਅੱਜ ਸ਼ਾਇਦ ਭਰ ਦੇਣਗੇ ਹੁਣ, ਕਿਉਂਕਿ ਫਰਸ਼ ਗਿੱਲੇ ਹੋਣ ਕਾਰਨ ਫਿਰ ਬਾਅਦ 'ਚ ਉਹਨਾਂ ਨੇ ਭਰਿਆ ਨਹੀਂ ਗਾ। ਤੇ ਬਾਕੀ ਚਲੋ ਅੱਜ ਪਤਾ ਲੱਗੂ ਭਰੇ ਤੋਂ ਆਲੂ ਜਾਣੀ। ਤੇ ਅੱਜ ਝੋਨੇ ਦਾ ਕੰਮ ਨਿਬੜ ਜੂ। ਪਹੁੰਚ ਗਏ ਖਾੜੇ ਮੇਸੀ ਕੋਲ। ਤੇ ਬਾਕੀ ਬਚ ਗਿਆ ਮਾਲ ਗਿੱਲਾ ਹੋਣ ਤੋਂ ਤਕਰੀਬਨ। ਤੇ ਛਰਾਟਾ ਜਿਹਾ ਤਾਂ ਚੰਗਾ ਆਇਆ ਸੀਗਾ ਪਹਿਲਾਂ, ਲੱਗਦਾ ਸੀਗਾ ਵੀ ਕਰ ਦੂ ਕੰਮ। ਆਲੂ ਅਗੇਤਿਆਂ ਪਛੇਤਿਆਂ ਦਾ ਸਾਰਿਆਂ ਦਾ ਹੀ, ਕਿਉਂਕਿ ਜਿਹੜੇ ਅਗੇਤੇ ਆਲੂ ਉਹਨਾਂ ਨੂੰ ਪਾਣੀ ਪੂਣੀ ਲੱਗੇ ਹੋਏ ਆ। ਜੇ ਸ਼ਰੋ ਛਰਾਟਾ ਥੋੜ੍ਹਾ ਜਿਹਾ ਹੋਰ ਵੱਧ ਪੈ ਜਾਂਦਾ ਤੇ ਪਾਣੀ ਖੜ੍ਹ ਜਾਣਾ ਸੀ ਆਲੂਆਂ 'ਚ। ਤੇ ਹੁਣ ਪੈਲੀਆਂ ਵਾਹੁਣੀਆਂ ਪੈਣੀਆਂ ਏ, ਆਪਣੇ ਨਾਲ ਦਾ ਵੀ ਬੰਦਾ ਵਾਹੀ ਜਾਂਦਾ, ਉੱਧਰ ਮੇਸੀ ਵੀ ਵਾਹੁੰਦਾ ਵਾ, ਕਿਉਂਕਿ ਆਪਾਂ ਤਾਂ ਵਾਹੁਣੀ ਹੋਈ ਸੀ ਵੈਸੇ। ਤੇ ਮੂਹਰੇ ਰੂਟਾਵੇਟਰ ਚੱਲਦਾ ਸੀ ਆਪਣਾ ਤਾਂ। ਤੇ ਪਾਲੀ ਅੱਜ ਛੁੱਟੀ 'ਤੇ ਆ ਫਿਰ। ਤੇ ਕੰਮ ਆਪਣਾ ਤਕਰੀਬਨ ਨੇੜੇ ਹੀ ਸੀਗਾ। ਤੇ ਮੇਸੀ ਵਾਹੁਣ ਲੱਗਾ ਹੋਇਆ ਮੂਹਰੇ ਮੂਹਰੇ। ਤੇ ਪਰ ਜਿਨ੍ਹਾਂ ਦੀਆਂ ਪੈਲੀਆਂ ਤਿਆਰ ਸੀ ਉਹਨਾਂ ਨੂੰ ਸਪੈਸ਼ਲ ਵਾਹੁਣੀਆਂ ਪੈਣੀਆਂ। ਤੇ ਆਪਣੇ ਇੱਕ ਵਾਰ ਰਹਿੰਦੇ ਸੀ ਰੂਟਾਵੇਟਰ ਵਾਲੀ, ਤਾਂ ਕਰਕੇ ਲੋਟ ਆ ਗਿਆ ਕੰਮ। ਪਰ ਉਹ ਛਰਾਟਾ ਜਿਹੜੇ ਹਿਸਾਬ ਨਾਲ ਸੀਗਾ ਰਾਤ ਲੱਗਦਾ ਨਹੀਂ ਸੀਗਾ ਵੀ ਹਟੂਗਾ, ਇੱਕਦਮ ਹੀ ਆਇਆ ਤੇ ਇੱਕਦਮ ਹੀ ਹਟ ਗਿਆ। ਨਹੀਂ ਫਿਰ ਪਾਲੀ ਪੈ ਨਹੀਂ ਫਿਰ ਪੈਲੀਆਂ ਆਇਆ ਨਾ ਸੈੱਟ ਹੋ ਜਾਂਦੀਆਂ ਵਾ, ਮਸ਼ੀਨ ਨਹੀਂ ਲੱਗਦੀ ਚੰਗੀ ਤਰ੍ਹਾਂ। ਤੇ ਹੁਣ ਹਲਾਂ ਨਾਲ ਬਹਿ ਗਈ ਕੇਰਾਂ ਤੇ ਸੈੱਟ ਹੋ ਗਿਆ ਕੰਮ। ਤੇ ਧੁੱਪ ਨਿਕਲੀ ਆ ਪੂਰੀ ਐਨ ਸਾਫ਼ ਆ, ਸੂਰਜ ਦਿਖਾਈ ਦਿੰਦਾ ਪੂਰਾ, ਕੋਈ ਬੱਦਲਬਾਈ ਨਹੀਂ, ਧੂੰਆਂ ਧਾਂ ਸਾਰਾ ਕਰਤਾ ਸਾਫ਼। ਕੱਲ੍ਹ ਵੀ ਅੱਗ ਜੀ ਕਾਫੀ ਲੱਗੀ ਹੋਈ ਸੀ ਬਾਹਲੇ ਏਰੀਆ 'ਚ, ਤੇ ਤਾਂਹੀਓ ਗੁੰਮ ਸੁੰਮ ਜਿਹਾ ਹੋ ਜਾਂਦਾ ਮੌਸਮ। ਤੇ ਬਾਕੀ ਮੇਸੀ ਨੇ ਲਾਤੇ ਆ ਗੇੜੇ ਮੂਹਰੇ, ਮੇਸੀ ਨੇ ਬੈਕ ਕਰਕੇ ਲਾਉਣਾ ਉਧਰਲੇ ਪਾਸੇ, ਇੱਥੇ ਨਹੀਂ ਬੈਕ ਕੀਤਾ, ਉਹ ਉੱਥੋਂ ਜਾ ਕੇ ਬੈਕ ਕਰਨ ਲੱਗਿਆ।
ਕਿਆ ਬਹੁਤ ਆ, ਰੋਟੀ ਖਾ ਲਓ ਪਹਿਲਾਂ, ਫਿਰ ਰੋਟੀ ਖਾ ਲੈਣੀ ਸੀ। ਬੰਦੇ ਆਪਣੇ ਲੈ ਟਰੈਕਟਰ ਛੋਟਾ ਤੇ ਉਧਰੋਂ ਬੈਕ ਕਰਨ ਲੱਗਿਆ, ਕਿਉਂਕਿ ਇੱਧਰ ਆਲੂ ਮੂਹਰੇ ਇੱਕਦਮ ਟਰਾਲੀ ਮੋੜਨੀ ਨਹੀਂ ਸੀਗੀ, ਤੇ ਉਧਰੋਂ ਪਹੀ ਤੋਂ ਮੋੜ ਕੇ ਸਿੱਧਾ ਕਰਕੇ ਲਿਆਉਂਦੇ ਆ। ਤੇ ਇੱਥੇ ਤਾਈਂ ਗੇੜਾ ਲਾਤਾ ਤੇ ਹੁਣ ਭਰ ਕੇ ਫਿਰ ਚਲਾਉਂਦੇ ਆ ਦੁਬਾਰਾ। ਤੇ ਮੂਹਰੇ ਮੂਹਰੇ ਬਾਤੀ ਸੀ ਮੇਸੀ ਨਾਲ ਲਾਤੇ ਸੀ ਪੰਜ ਸੱਤ ਗੇੜੇ, ਤੇ ਉਦੋਂ ਬਾਅਦ ਚਲਾਉਂਦੇ ਆ ਫਿਰ ਕੰਮ। ਹੁਣ ਸਿੱਧਾ ਤਾਂ ਲਈ ਆਉਂਦਾ, ਜਦੋਂ ਲੋਡ ਪੈਂਦਾ ਮੋੜ ਤੇ ਪੈਣਾ ਹੁੰਦਾ ਲੋਡ, ਜਦੋਂ ਲੀਆਂ ਪਾੜ ਜਾਂਦੀਆਂ ਟਰਾਲੀ ਦੀਆਂ। ਇੱਧਰਲੇ ਵੀ ਬਸ ਐਂ ਰੋਕ ਲਾ। ਓਏ ਓਏ ਬੈ ਕਰ ਬਾਈ, ਇੱਥੇ ਕਰੋ ਕਰਕੇ ਰੋਕ ਲਾ ਬਸ ਬਸ ਆਪੇ ਤੁਰਿਆ ਜਾਏਗਾ सीधा सीधा। जरूरी तो नहीं सीधे करना, थोड़ा टेढ़ा भी हो जाए फिर क्या होएगा। ऐसे मोड़ नहीं बंद कर दे बस। अब वो बाही करेगा उसका रास्ता डिक्का नहीं लगेगा। ਦੋ ਤੇ ਧਰ ਦੋ ਰੂਟਾਵੇਟਰ ਤੇ, ਦੋ ਤਿੰਨ ਪਰੇ ਖਿੱਚ ਲਓ। ਬੋਰੀ ਲਾਉਣਾ ਸੱਤ ਇਹਨਾਂ ਨੇ ਖਾਲ ਚ ਤੇ ਲੱਦ ਲਿਆਏ ਮਗਰ ਉਵੇਂ ਹੀ। ਤੇ ਹੁਣ ਕਰਦੇ ਆ ਸੈੱਟ। ਦੋ ਤਾਂ ਮੂਹਰੇ ਚੱਲ ਆਈ ਜਾਣੀ, ਕਾਲੀ ਬੋਰੀ ਖਿਸਕਦੀ ਨਹੀਂ, ਤੇ ਦੋ ਰੂਟਾਵੇਟਰ ਤੇ ਰੱਖਣੀਆਂ ਵਾ, ਤੇ ਫਿਰ ਥੋੜਾ ਨੱਪ ਕੇ ਚੱਲੀ ਜਾਂਦਾ ਵਾ। ਤੇ ਉਹ ਤੇ ਹੈਗਾ ਮੇਸੀ ਡਰਾਈਵਰ ਅੱਜ। ਤੇ ਇਹ ਸਾਈਜ਼ ਆਪਣਾ ਵੱਡੇ ਹੋਏ ਦਾ ਡਾਇਮੰਡ ਦਾ, ਅੱਖਾਂ ਉੱਖਾਂ ਦਾ ਚੰਗੀਆਂ ਵਾ ਬੀਜ ਦੀਆਂ। ਵਿੱਚ ਜਿਹੜਾ ਵੱਡਾ ਸਾਈਜ਼ ਹੈ ਵੱਢਿਆ ਹੋਇਆ ਵਾ।
ਤੇ ਵੱਟਾਂ ਪੂਰੀਆਂ ਸੈੱਟ ਐ। ਰੂਟਾਵੇਟਰ ਨਾਲ ਥੋੜ੍ਹੀ ਜਿਹੀ ਪੈਲੀ ਭੁਰ ਜਾਂਦੀ ਹੈ, ਫਿਰ ਮਸ਼ੀਨ ਤਰਦੀ ਆਉਂਦੀ ਐ, ਮਤਲਬ ਫਸਦੀ ਨਹੀਂ ਚੁੰਝ ਥੱਲੇ ਫਿਰ, ਤੇ ਐਨ ਕੱਸਦੀ ਆਉਂਦੀ ਹੈ ਪੂਰੀ। ਫਿਰ ਟਰੈਕਟਰ ਵੀ ਬੀਜਣ ਵਾਲਾ ਵੀ ਸੌਖਾ ਤੇ ਲੈਫਟ ਵੀ ਬੰਨਣੀ ਨਹੀਂ ਪੈਂਦੀ ਬਾਹਲੀ ਕਿਤੇ, ਖਿੱਚੀ ਆਉਂਦਾ ਵਾ ਉਵੇਂ। ਤੇ ਬਿਜਾਈ ਦਾ ਕੰਮ ਚੱਲਦਾ ਖਾੜੇ ਪੂਰਾ, ਦੇਖ ਸਕਦੇ ਚਾਰੇ ਪਾਸੇ ਟਰੈਕਟਰ ਹੀ ਟਰੈਕਟਰ ਚੱਲਦੇ ਆ, ਕੋਈ ਬੀਜੀ ਜਾਂਦਾ, ਕੋਈ ਵਾਹੀ ਜਾਂਦਾ। ਘੇਰਾ ਆ ਗਿਆ ਆਪਣਾ ਨੇੜੇ ਹੀ ਤੇ ਹਵਾ ਚੱਲਦੀ ਆ ਪੂਰੀ ਅੱਜ। ਤੇ ਦਿਨ ਲੱਗ ਗਿਆ ਸੋਹਣਾ, ਤੇ ਰਾਤ ਦਾ ਲੱਗਦਾ ਸੀਗਾ ਕੰਮ ਚੱਲਣਾ ਹੀ ਨਹੀਂਗਾ। ਤੇ ਰਹਿ ਗਿਆ ਰੂਟਾਵੇਟਰ ਦੇ ਮੂਹਰੇ ਜਾਣੀ ਪੰਜ ਕੇ ਗੇੜੇ ਰਹਿ ਗਏ, ਛੇ ਗੇੜੇ ਬਸ ਲੈ ਲਿਆ ਕੰਮ। ਉਸ ਤੋਂ ਬਾਅਦ ਲਾਉਣੇ ਫਿਰ ਡੰਡੇ। ਤੇ ਮੂਹਰਲਾ ਕਿੱਲਾ ਤਿਆਰ ਕਰਨ ਵਾਲਾ ਅੱਧਾ ਕੁ ਤਿਆਰ ਹੈਗਾ ਉਹ, ਤੇ ਕੇਰਾ ਬਾਹ ਬੂ ਕੇ ਉਹਨੂੰ ਫਿਰ ਕਰਦੇ ਆ ਦੋਨੇ ਟਰੈਕਟਰਾਂ ਨਾਲ ਤਿਆਰੀ ਬਿਆਰੀ ਉਹਦੀ, ਜਿਹੜੇ ਗੱਟੂ ਵਧੇ ਘਟੇ ਉਹ 'ਚ ਬੀਜੇ ਜਾਣਗੇ ਤੇ ਕੰਮ ਚੱਲਦਾ ਪੂਰਾ। ਬੰਨੀਆਂ ਪਾ ਪਾਉਣੀਆਂ ਹੁੰਦੀਆਂ ਮਸ਼ੀਨ ਨਾਲ ਹੀ, ਤੇ ਇਹਦੇ ਨਾਲ ਫਿਰ ਪੱਟੀਆਂ ਜਾਂਦੀਆਂ ਤੇ ਕੰਮ ਨਿਬੇੜਦਾ ਵੱਡੇ ਘੇਰੇ ਦਾ। ਤੇ ਮੂਹਰਲਾ ਕਿੱਲਾ ਮੇਸੀ ਵਾਹੁੰਦਾ ਵਾ ਰੂਟਾਵੇਟਰ ਨਾਲ, ਤੇ ਉਹਦੀ ਵੀ ਤਿਆਰੀ ਵੇਰੀ ਕਰਕੇ ਕਰਦੇ ਆ ਸੈੱਟ ਉਹਨੂੰ ਵੀ।
ਇਹਦੇ ਨਾਲ ਫਿਰ ਆਲੂ ਖਰਾਬ ਨਹੀਂ ਹੁੰਦੇ ਜਦੋਂ ਬੰਨੀ ਪਾਈ ਹੁੰਦੀ ਹੈ ਨਾ। ਜਦੋਂ ਕਹੀਆਂ ਨਾਲ ਪੱਟਦੇ ਆ ਨਾ ਬੰਨੀਆਂ ਵਿਚਾਲੇ ਲਈ ਆ ਕੇ ਕਹੀ ਨਾਲ ਪਾਉਂਦੇ ਹੁੰਦੇ ਸੀ, ਤੇ ਉਹ ਫਿਰ ਵੱਢ ਦਿੰਦੇ ਆ ਬੰਦੇ ਆਪਣੇ, ਲੇਬਰ ਵਾਲੇ ਤੇਜ਼ੀ ਕਰਦੇ ਆ ਤੇ ਕੁਛ ਕੁ ਟਾਇਰਾਂ ਟੂਰਾਂ ਥੱਲੇ ਰਹਿ ਜਾਂਦੇ ਆ ਕੇ, ਤੇ ਉਹ ਟੱਕ ਲਾਉਂਦੇ ਆ ਜਦੋਂ ਫਿਰ, ਤੇ ਉਦੋਂ ਫਿਰ ਗੱਲ ਬਣਦੀ ਨਹੀਂ ਗੀ। ਤਾਂ ਕਰਕੇ ਹੁਣ ਕਈ ਸਾਲਾਂ ਤੋਂ ਆਪਣੇ ਬੰਨੀ ਮਸ਼ੀਨ ਨਾਲ ਹੀ ਨਿਬੇੜ ਦਈਦਾ ਕੰਮ। ਇਹਨੂੰ ਰੀਪਰ ਵਾਲੇ ਨੂੰ ਵੀ ਲੱਗ ਗਈ ਧੁੱਪ, ਇਹਦਾ ਵੀ ਕੱਲ੍ਹ ਪਰਸੋਂ ਨੂੰ ਆ ਜਾਣਾ ਨੰਬਰ ਦੁਬਾਰਾ। ਇਹ 'ਚ ਬੀਜਣੀ ਆ ਕਣਕ ਆਪਾਂ ਤਿੰਨ ਸੌ ਸਤਾਈ, ਇਹ ਤਿੰਨ ਸੌ ਸਤਾਈ ਦਾ ਰੁਝਾਨ ਵਧੀਆ ਸੀਗਾ ਤੇ ਉਹੀ ਲਾਉਣੀ ਆ ਆਪਾਂ। ਤੇ ਬਾਕੀ ਇਹ 'ਚ ਰੀਪਰ ਕੱਲ੍ਹ ਨੂੰ ਦੇਖਦੇ ਆ ਜਾਂ ਪਰਸੋਂ ਨੂੰ ਮਾਰ ਦਿੰਦੇ ਆ ਦੁਬਾਰਾ। ਹੁਣ ਕਣਕ ਤੇ ਹੀ ਆਪਣੀ ਡਿਊਟੀ ਬਸ, ਖਾੜੇ ਕੰਮ ਨਿਬੜ ਹੀ ਜਾਣਾ ਤਕਰੀਬਨ ਸਾਰਾ। ਤੇ ਪਿੰਡ ਰੌਣੀ ਕੀਤੀ ਹੋਈ ਆ, ਉਹ ਦਸ ਕੁ ਦਿਨ ਰੁਕ ਕੇ ਬੀਜੀ ਜਾਊਗੀ। ਤੇ ਇੱਥੇ ਤਾਂ ਇਹੀ ਗੱਲ ਚੱਲ ਜਾਣੀ ਆ। ਇਹ ਤੋਂ ਬਾਅਦ ਚੱਲਣਾ ਫਿਰ ਆਲੂਆਂ ਨੂੰ ਪਾਣੀ, ਪਿੰਡ ਵੀ ਲਾਉਂਦੇ ਆ ਫਿਰ ਪਾਣੀ, ਤੇ ਇੱਥੇ ਵੀ ਆਲੂਆਂ ਨੂੰ ਚੱਲੂਗਾ ਪਾਣੀ ਫਿਰ। ਮੂਹਰਲਾ ਕਿੱਲਾ ਵੀ ਰੋਟੀ ਦੇ ਟਾਈਮ ਲੋਟ ਆ ਗਿਆ। ਦੁਪਹਿਰ ਦੀ ਰੋਟੀ ਨੂੰ ਬਹਿ ਗਏ ਸੀਗੇ ਤੇ ਮੇਸੀ ਕਹਿੰਦਾ ਮੈਂ ਵਾਹੁਣਾ ਵਾ, ਤੇ ਮੂਹਰੇ ਮੂਹਰੇ ਵਾਹਤੀ ਸੀ ਕਿਰ, ਤੇ ਹੁਣ ਰੂਟਾਵੇਟਰ ਚਲਾ ਕੇ ਤੇ ਮਗਰ ਚਲਾਤਾ ਆਲੂ ਬਿਜਾਈ ਦਾ ਕੰਮ, then ship ਚੱਲਿਆ। ਤੇ ਬਾਕੀ ਕੰਮ ਇਹਦਾ ਫਿਰ ਨਿਬੜ ਜਾਣਾ ਅੱਜ ਆਲੂਆਂ ਦਾ, ਤਕਰੀਬਨ ਖਤਮ ਹੀ ਹੈ ਇੱਥੇ ਖਾੜੇ ਤਾਂ ਹੁਣ। ਤੇ ਛੋਟਾ ਟਰੈਕਟਰ ਜਾਊਗਾ ਪਿੰਡ ਆਪਣਾ ਰੂਟਾਵੇਟਰ ਤੇ ਲੈ ਕੇ ਤਵੀਆਂ, ਇਹਦਾ ਕੰਮ ਹੁਣ ਖਤਮ ਹੋ ਗਿਆ ਇੱਥੇ। ਤੇ ਝੁੱਟੀ ਲਵਾਤੀ ਇਹਨੇ ਪੂਰੀ ਫਿਰ। ਤੇ ਬਾਕੀ ਦੇਖ ਸਕਦੇ ਹਾਂ ਟਰਾਲੀ 'ਚ ਛੋਟੀ 'ਚ ਲੈ ਆਂਦਾ ਸੀ ਮਾਲ ਮੂਹਰਲੇ ਕਿੱਲੇ ਦਾ ਅੱਡ, ਤੇ ਇਹ 'ਚ ਜੜ੍ਹਾਂ ਨੂੰ ਰੱਖਣੀਆਂ ਦੋ ਕੁ ਕਨਾਲਾਂ, ਦੇਖਦੇ ਹਾਂ ਬੀਜ ਵੱਧਦਾ ਘਟਦਾ, ਕਿਉਂਕਿ ਜਿਹੜੀਆਂ ਪੁਦੀਨੇ ਦੀਆਂ ਜੜ੍ਹਾਂ ਉਹ ਹੁਣ ਤੋਂ ਹੀ ਆਪਦੀਆਂ ਤਿਆਰ ਕਰਨੀਆਂ ਪੈਂਦੀਆਂ ਹੁੰਦੀਆਂ, ਤੇ ਫੇਰ ਹੀ ਜੜ੍ਹ ਕਿਤੇ ਜਾ ਕੇ ਪੂਰੀ ਹੁੰਦੀ ਆ। ਮੁੱਲ ਦੀ ਜੜ੍ਹ ਨਾਲ ਪੁਦੀਨਾ ਨਹੀਂ ਲੱਗਦਾ, ਮਤਲਬ ਉਦੋਂ ਅੱਧੀ ਮਿੱਟੀ ਮਿਲਦੀ ਆ ਆਪਾਂ ਨੂੰ ਵਿੱਚ ਵੇਟ ਕਰਕੇ।
ਅੱਜ ਵਾਲੀ ਵੀਡੀਓ ਕਰਦੇ ਆ ਬੰਦ ਫਿਰ। ਅੱਜ ਵਾਲੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ।